ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਿਹਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ ਤੇ ਅੱਗੇ ਤੋਂ ਅਸੀਂ ਹੋਰ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਪਰਮਾਤਮਾ ਨੇ ਬਹੁਤ ਸੋਹਣੀ ਸੇਵਾ ਬਖਸ਼ੀ ਵੀ ਹੈ ਵੀ ਗੁਰਬਾਣੀ ਦੇ ਨਾਲ ਜੁੜੇ ਆ ਤੇ ਕੁਛ ਇਸ ਤਰ੍ਹਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੀਦੇ ਆ। ਤੇ ਪਰਮਾਤਮਾ ਅੱਗੇ ਮੇਰੇ ਲਈ ਵੀ ਬੇਨਤੀ ਕਰਿਓ ਕਿ ਇਸ ਬਾਣੀ ਦੇ ਨਾਲ ਹੋਰ ਮਨ ਜੁੜੇ ਤੇ ਸੋਹਣੇ ਸੋਹਣੇ ਵਿਚਾਰ ਕੁਛ ਆਪ ਗ੍ਰਹਿਣ ਕਰਦੇ ਰਹੀਏ ਤੇ ਸੰਗਤਾਂ ਤੱਕ ਵੀ, ਤੁਹਾਡੇ ਤੱਕ ਵੀ ਲੈ ਕੇ ਆਉਂਦੇ ਰਹੀਏ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਅੱਜ ਦੀ ਜਿਹੜੀ ਆਪਾਂ ਵੀਡੀਓ ਹੈ, ਉਹ ਆਪਾਂ ਇਹ ਲੈ ਕੇ ਆਏ ਹਾਂ ਕਿ ਜਿਹੜਾ ਚੁਪਹਿਰਾ ਸਾਹਿਬ ਹੈ, ਉੱਤੇ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਤਿਆਰ ਕਰਨੀ ਹੈ, ਉਹ ਕਿਸ ਤਰ੍ਹਾਂ ਤਿਆਰ ਕਰਨੀ ਹੈ ਤੇ ਕਿਸ ਤਰ੍ਹਾਂ ਉਹ ਭੋਗ ਲਗਾਉਣਾ। ਠੀਕ ਹੈ। ਵਾਹਿਗੁਰੂ ਜੀ, ਜਿਹੜੇ ਘਰ ਦੇ ਵਿੱਚ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਉਹਨਾਂ ਲਈ ਕੁਛ ਮਰਿਆਦਾ ਕੁਛ ਕਈਆਂ ਨੂੰ ਪਤਾ ਨਹੀਂ ਹੁੰਦਾ ਗਾ, ਤਾਂ ਇਸ ਮਰਿਆਦਾ ਦੇ ਲਈ ਬਹੁਤ ਵੀਡੀਓ YouTube 'ਤੇ ਵੈਸੇ ਹੀ ਬਹੁਤ ਆਈਆਂ ਹੋਈਆਂ ਤੇ ਮੈਂ ਵੀ ਬਹੁਤ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਜਿਹੜੇ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਆ ਜਾਂ ਉੱਥੇ ਜਾ ਕੇ ਹਾਜ਼ਰੀ ਲਾਉਂਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਠੀਕ ਹੈ ਜੀ, ਤੁਸੀਂ ਮੇਰੇ ਲਈ ਵੀ ਤੁਸੀਂ ਅਰਦਾਸ ਕਰਿਓ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ ਇਸੇ ਤਰ੍ਹਾਂ। ਤਾਂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਵਾਹਿਗੁਰੂ ਜੀ, ਜਿਹੜਾ ਆਪਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਹੈਗਾ ਤੇ ਘਰ ਦੇ ਵਿੱਚ ਸੁਚਮਤਾ ਰੱਖ ਕੇ ਤੇ ਪੂਰੀ ਮਰਿਆਦਾ ਦੇ ਨਾਲ ਕੱਟਣਾ। ਬਾਬਾ ਜੀ ਦਾ ਸਰੂਪ, ਧੰਨ ਧੰਨ ਬਾਬਾ ਜੀ ਦਾ ਸਰੂਪ ਜੇਕਰ ਤੁਹਾਡੇ ਘਰ ਦੇ ਵਿੱਚ ਹੈਗਾ, ਉਹਦਾ ਆਸਣ ਲਾ ਕੇ, ਜੋਤ ਲਾ ਕਰਕੇ ਤੇ ਆਪਾਂ ਚਾਰ ਬਾਣੀਆਂ ਦਾ ਜਾਪ ਕਰਨਾ। 4 ਘੰਟਿਆਂ ਦੇ ਵਿੱਚ ਆਪਾਂ ਚੁਪਹਿਰਾ ਸਾਹਿਬ ਕੱਟਣਾ ਹੁੰਦਾ ਹੈਗਾ। ਉਸ ਤੋਂ ਪਹਿਲਾਂ ਆਪਾਂ ਕੇਸੀ ਇਸ਼ਨਾਨ ਕਰਕੇ, ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉੱਥੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਠੀਕ ਹੈ ਜੀ। ਦੇਗ ਤਿਆਰ ਕਰਨ ਤੋਂ ਬਾਅਦ ਜਿੱਥੇ ਆਪਾਂ ਆਸਣ ਲਾਉਂਦੇ, ਉੱਥੇ ਦੇਗ ਰੱਖ ਕੇ, ਜਲ ਪਾਣੀ ਕੋਲ ਰੱਖ ਕੇ ਫਿਰ ਆਪਾਂ ਛੋਟੀ ਅਰਦਾਸ ਕਰਨੀ ਹੈ ਜੋ ਚੁਪਹਿਰਾ ਸਾਹਿਬ ਸ਼ੁਰੂ ਕਰਨ ਤੋਂ ਪਹਿਲਾਂ। ਜਿਸ ਸੰਬੰਧ ਦੇ ਵਿੱਚ ਆਪਾਂ ਚੁਪਹਿਰਾ ਸਾਹਿਬ ਕੱਟ ਰਹੇ ਹਾਂ ਜਾਂ ਕੋਈ ਸ਼ੁਕਰਾਨੇ ਵਜੋਂ ਜਾਂ ਘਰ ਦੀ ਤੰਦਰੁਸਤੀਆਂ ਵੱਲੋਂ ਜਾਂ ਕਿਸੇ ਕਿਸੇ ਵੀ ਕੰਮ ਦੇ ਲਈ ਜਿਹਦੇ ਲਈ ਆਪਾਂ ਚੁਪਹਿਰਾ ਸਾਹਿਬ ਸ਼ੁਰੂ ਕਰ ਰਹੇ ਹਾਂ, ਉਹਦੇ ਲਈ ਤੁਸੀਂ ਛੋਟੀ ਅਰਦਾਸ ਕਰਕੇ ਫਿਰ ਆਪਾਂ ਜਿਹੜਾ ਬਾਣੀ ਦਾ ਜਾਪ ਸ਼ੁਰੂ ਕਰਨਾ ਹੈਗਾ। ਪੰਜ ਜਪਜੀ ਸਾਹਿਬ ਦੇ ਪਾਠ ਕਰਕੇ, ਦੋ ਚੌਪਈ ਸਾਹਿਬ ਦੇ ਪਾਠ ਕਰਕੇ ਵਿੱਚ ਜੀ ਆਪਾਂ ਬ੍ਰੇਕ ਲੈ ਸਕਦੇ ਹਾਂ। ਕਈ ਵਾਰੀ ਹੁਣ ਜਿਵੇਂ ਹੁਣ ਦੇ ਟਾਈਮ ਬਹੁਤ ਗਰਮੀ ਦਾ ਮੌਸਮ ਹੈ ਅਤੇ ਜਿਹਦੇ ਕਰਕੇ ਕਈਆਂ ਨੂੰ ਜ਼ਿਆਦਾ ਜਲ ਪਾਣੀ ਦੀ ਜ਼ਰੂਰਤ ਹੁੰਦੀ ਹੈ, ਤਾਂ ਵਾਹਿਗੁਰੂ ਜੀ ਵਿੱਚ ਜੀ ਆਪਾਂ ਜਲ ਪਾਣੀ ਛਕ ਸਕਦੇ ਹਾਂ, ਉਹਦੇ ਲਈ ਕੋਈ ਬੰਦਸ਼ ਨਹੀਂ ਹੈ। ਜਲ ਪਾਣੀ ਵਿੱਚ ਜੀ ਛਕ ਕੇ, ਹੱਥ ਸੁੱਚੇ ਕਰਕੇ, ਚਰਨ ਸੁੱਚੇ ਕਰਕੇ ਆਪ ਦੇ, ਅਤੇ ਆਪਾਂ ਫਿਰ ਦੁਬਾਰਾ ਹਾਜ਼ਰੀ ਭਰਨ ਲਈ ਬੈਠ ਸਕਦੇ ਹਾਂ। ਠੀਕ ਹੈ ਜੀ। ਅਤੇ ਆਪਾਂ ਵਿੱਚ ਜੀ ਵਾਸ਼ਰੂਮ ਵਗੈਰਾ ਵੀ ਜਾ ਸਕਦੇ ਹਾਂ, ਜਾਂ ਜੋ ਆਪਾਂ ਕੁਛ ਖਾਣਾ ਹੁੰਦਾ ਹੈਗਾ ਆਪਾਂ ਖਾ ਕੇ ਅਤੇ ਹੱਥ ਆਪਾਂ ਸੁੱਚੇ ਕਰਕੇ ਫਿਰ ਦੁਬਾਰਾ ਆਪਾਂ ਆਸਣ 'ਤੇ ਬੈਠ ਸਕਦੇ ਹਾਂ। ਤਾਂ ਵਾਹਿਗੁਰੂ ਜੀ ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ, ਇੱਕ ਸੁਖਮਨੀ ਸਾਹਿਬ ਦਾ ਪਾਠ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਕਰਕੇ ਆਪਾਂ 4 ਘੰਟਿਆਂ ਦੇ ਵਿੱਚ, ਜੇ ਮੰਨ ਲਓ ਆਪਣਾ 3, 3.5 ਘੰਟਿਆਂ ਦੇ ਵਿੱਚ ਪੂਰਾ ਹੁੰਦਾ, ਤਾਂ ਫਿਰ ਆਪਾਂ ਜਿਹੜਾ ਅੱਧਾ ਘੰਟਾ ਜਾਂ ਘੰਟਾ ਬਚਦਾ, ਉਹਦੇ ਵਿੱਚ ਆਪਾਂ ਸਿਮਰਨ ਕਰਕੇ 4 ਘੰਟਿਆਂ ਤੋਂ ਬਾਅਦ ਆਪਾਂ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ। ਅਰਦਾਸ ਕਰਕੇ ਜਿਹੜੇ ਵੀ ਕੰਮ ਲਈ ਤੁਸੀਂ ਕਰਦੇ ਹੋ, ਕੰਮ ਵਿੱਚ ਅਰਦਾਸ ਜ਼ਰੂਰ ਕਰਨੀ ਹੈ, ਜਿਹਦੇ ਵੀ ਨਾਮ 'ਤੇ ਕਰਦੇ ਹੋ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਬਣਾਈ ਰੱਖਣ। ਅਤੇ ਉਸ ਤੋਂ ਬਾਅਦ ਜਦੋਂ ਵੀ ਆਪਾਂ ਅਰਦਾਸ ਕਰਨੀ ਹੈ, ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਆਪ ਜੀ ਨੂੰ ਪ੍ਰਵਾਨ ਹੋਵੇ ਕਹਿ ਕੇ ਅਤੇ ਭੋਗ ਲਵਾਉਣਾ ਗਾ। ਭੋਗ ਵਾਹਿਗੁਰੂ ਜੀ ਆਪਾਂ ਸ਼੍ਰੀ ਸਾਹਿਬ ਨਾਲ ਹੀ ਲਾਉਣਾ। ਜੇਕਰ ਕਿਸੇ ਦੇ ਘਰ ਦੇ ਵਿੱਚ ਸ਼੍ਰੀ ਸਾਹਿਬ ਨਹੀਂ ਹੈ ਤਾਂ ਨੇੜਲੇ ਕਿਸੇ ਆਪਣਾ ਜਿਹੜੇ ਨਜ਼ਦੀਕੀ ਗੁਰਦੁਆਰਾ ਉੱਥੋਂ ਲਿਆ ਸਕਦੇ ਆ। ਜਿਨ੍ਹਾਂ ਨੇ ਤਾਂ ਅੰਮ੍ਰਿਤਪਾਨ ਕੀਤਾ ਉਹਨਾਂ ਕੋਲ ਤਾਂ ਸ਼੍ਰੀ ਸਾਹਿਬ ਹੁੰਦਾ, ਜਿਹੜੇ ਅੰਮ੍ਰਿਤਧਾਰੀ ਸਿੱਖ ਨਹੀਂ ਹੈਗੇ ਗੇ ਅਤੇ ਉਹਨਾਂ ਨੂੰ ਉਹ ਸ਼੍ਰੀ ਸਾਹਿਬ ਲਿਆ ਕੇ ਰੱਖ ਸਕਦੇ ਆ। ਜਿੱਥੇ ਆਪਾਂ ਜੋਤ ਲਾਉਂਦੇ ਜਾਂ ਘਰ ਦੀ ਜੋ ਵੀ ਪਾਠ ਪੂਜਾ, ਜਿੱਥੇ ਵੀ ਆਪਾਂ ਮੱਥਾ ਟੇਕਦੇ ਹਾਂ, ਉੱਥੇ ਆਪਾਂ ਸ਼੍ਰੀ ਸਾਹਿਬ ਸੁਚਮਤਾ 'ਚ ਰੱਖ ਸਕਦੇ ਹਾਂ, ਗੁਟਕਾ ਸਾਹਿਬ ਦੇ ਨਾਲ ਰੱਖ ਸਕਦੇ ਹਾਂ। ਤਾਂ ਉਸ ਤਰ੍ਹਾਂ ਆਪਾਂ ਨੂੰ ਸ਼੍ਰੀ ਸਾਹਿਬ ਲਿਆ ਕੇ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਉਸ ਤਰ੍ਹਾਂ ਲਿਆ ਕੇ ਜਦੋਂ ਆਪਾਂ ਭੋਗ ਲਵਾਉਣਾ ਤਾਂ ਸ਼੍ਰੀ ਸਾਹਿਬ ਨਾਲ ਹੀ ਲਵਾਉਣਾ ਹੈਗਾ। ਠੀਕ ਹੈ ਜੀ। ਸ਼੍ਰੀ ਸਾਹਿਬ ਨਾਲ ਭੋਗ ਲਵਾਉਣ ਤੋਂ ਬਾਅਦ ਆਪਾਂ ਆਪਣੀ ਅਰਦਾਸ ਪੂਰੀ ਕਰਨੀ ਹੈ। ਅਰਦਾਸ ਪੂਰੀ ਕਰਨ ਤੋਂ ਬਾਅਦ ਜਿਹੜਾ ਕੜਾਹ ਪ੍ਰਸ਼ਾਦ ਦੀ ਦੇਗ ਵਿੱਚੋਂ ਪੰਜ ਪਿਆਰਿਆਂ ਦੀ ਦੇਗ ਆਪਾਂ ਕੌਲੀ ਵਿੱਚ ਕੱਢਣੀ ਆ ਸਾਈਡ 'ਤੇ। ਠੀਕ ਹੈ। ਕੌਲੀ ਵਿੱਚ ਪੰਜ ਪਿਆਰਿਆਂ ਦੀ ਦੇਗ ਕੱਢਣ ਤੋਂ ਬਾਅਦ ਉਸੇ ਜਿਹੜੀ ਦੇਗ ਪੰਜ ਪਿਆਰਿਆਂ ਦੀ ਦੇਗ ਕੱਢੀ ਹੁੰਦੀ ਹੈ, ਉਹਨੂੰ ਆਪਾਂ ਸਾਰੀ ਦੇਗ ਦੇ ਵਿੱਚ ਮਿਕਸ ਕਰ ਲੈਣਾ ਹੈਗਾ। ਮਿਕਸ ਕਰਨ ਤੋਂ ਬਾਅਦ ਜਿਹੜਾ ਆਪਾਂ ਜਲ ਪਾਣੀ ਕੋਲ ਰੱਖਿਆ ਹੁੰਦਾ ਹੈਗਾ, ਉਹਦਾ ਆਪਾਂ ਸਾਰੇ ਘਰ ਦੇ ਵਿੱਚ ਛਿੱਟਾ ਦੇ ਕੇ ਜਿੰਨਾ ਜਲ ਬਾਕੀ ਬਚਦਾ ਉਹ ਆਪਾਂ ਘਰ ਦੇ ਵਿੱਚ ਸਾਰਿਆਂ ਨੂੰ ਛਕਾ ਸਕਦੇ ਹਾਂ। ਤੋਂ ਬਾਅਦ ਆਪਾਂ ਜਿਹੜੀ ਦੇਗ ਹੁੰਦੀ ਉਹ ਆਪਾਂ ਸੰਗਤ ਨੂੰ ਵੰਡ ਦੇਣੀ ਹੈ, ਆਪ ਵੀ ਛਕ ਲੈਣੀ ਹੈ, ਬਾਹਰ ਵੀ ਜਿੰਨੀ ਵੀ ਜ਼ਿਆਦਾ ਸੰਗਤ ਦੇ ਮੂੰਹ ਵਿੱਚ ਪੈ ਜਾਵੇ ਓਨੀ ਚੰਗੀ ਗੱਲ ਹੈ। ਠੀਕ ਹੈ ਜੀ।
ਤਾਂ ਇਹ ਸੀਗੀ ਮਰਿਆਦਾ ਆਪਣੀ, ਕਿਸ ਤਰ੍ਹਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ, ਕਿਸ ਤਰ੍ਹਾਂ ਆਸਣ ਲਾ ਕੇ ਅਤੇ ਆਪਾਂ ਭੋਗ ਲਵਾਉਣਾ ਗਾ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣ, ਜਿਹੜੀਆਂ ਸੰਗਤਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀਆਂ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਸਭ ਨੂੰ ਇਸ ਤਰ੍ਹਾਂ ਦੀ ਪਰਮਾਤਮਾ ਸੋਝੀ ਬਖਸ਼ਣ ਵੀ ਆਪਾਂ ਸਾਰੀ ਪੂਰੀ ਮਰਿਆਦਾ ਦੇ ਵਿੱਚ ਆਪਾਂ ਜਿਹੜਾ ਬਾਣੀ ਦਾ ਜਾਪ ਕਰ ਸਕੀਏ। ਅਤੇ ਹੁਣ ਕਰਦੇ ਹਾਂ ਆਪਾਂ ਵੀਡੀਓ the and. Video ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਲਾਸਟ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।